ਘੱਗਾ ਨਗਰ ਪੰਚਾਇਤ ਦੇ ਤੇਰਾਂ ਵਾਰਡਾਂ ਦੇ ਲਈ ਆਜ ਨਾਮਜ਼ਦਗੀ ਭਰਨ ਦਾ ਆਖਰੀ ਦਿਨ ਹੈ। ਉਮੀਦਵਾਰਾਂ ਵੱਲੋਂ ਆਜ ਆਪਣੇ ਨਾਮਜ਼ਦਗੀ ਫਾਰਮ ਭਰੇ ਜਾਣੇ ਹੈ ਔਰ ਘੱਗੇ ਦੇ ਵਿੱਚ ਸੱਤ ਹਜ਼ਾਰ ਦੇ ਕਰੀਬ ਵੋਟਰ ਹੈ ਜਿਹੜੇ ਆਪਣੇ ਉਮੀਦਵਾਰਾਂ ਦੀ ਚੋਣ ਕਰਨਗੇ। ਇੱਕੀ ਦਸੰਬਰ ਨੂੰ ਵੋਟਾਂ ਪੈਣੀ ਹੈ ਨਗਰ ਪੰਚਾਇਤ ਘੱਗਾ ਦੀ। ਉਸ ਦੇ ਲਈ ਛੇ ਐਸਸੀ ਵਾਰਡ ਹੈ, ਛੇ ਹੀ ਲੇਡੀਜ਼ ਵਾਰਡ ਹੈ ਜਿਹਦੇ ਜਨਰਲ ਵੀ ਹੈ ਔਰ ਕੁਛ ਹੋਰ ਜਨਰਲ ਵਾਰਡ ਹੈ। ਲੇਕਿਨ ਇਸ ਸ਼ਹਿਰ ਦੇ ਵਿੱਚ ਪਿਛਲੇ ਪਲਾਨ ਦੇ ਵਿੱਚ ਦੋ ਸਾਲ ਆਪ ਪਾਰਟੀ ਦੇ ਜਿਹੜੇ ਨਗਰ ਪੰਚਾਇਤ ਦੇ ਪ੍ਰਧਾਨ ਰਹੇ ਹੈ ਨਰੇਸ਼ ਕੁਮਾਰ ਜੀ। ਹੁਣ ਸਰਕਾਰ ਹੈ ਆਪ ਪਾਰਟੀ ਕੀ ਔਰ ਲੋਕ ਕਿਸ ਦਾ ਪਾਰਟੀ ਦਾ ਉਮੀਦਵਾਰ ਨੂੰ ਇੱਥੇ ਉਮੀਦਵਾਰਾਂ ਨੂੰ ਜਿਤਾ ਕੇ ਨਗਰ ਪੰਚਾਇਤ ਘੱਗਾ ਦੇ ਵਿੱਚ ਬਾਗਡੋਰ ਸੌਂਪਦੇ ਹੈ ਔਰ ਇੱਥੇ ਦੀ ਕੀ ਕੀ ਸਮੱਸਿਆਵਾਂ ਹੈ। ਘੱਗੇ ਦੀ ਜਿਹੜੀ ਮੁੱਖ ਸਮੱਸਿਆ ਦਿਖਾਉਣ ਜਾ ਰਹੇ ਹਾਂ ਤੁਹਾਨੂੰ ਅਸੀਂ, ਇਹ ਛੱਪੜ ਹੈ। ਇਹ ਛੱਪੜ ਅਸੀਂ ਵੀ ਕਾਫੀ ਸਾਲਾਂ ਤੋਂ, ਮੈਂ ਵੀ ਕਾਫੀ ਸਮੇਂ ਤੋਂ ਇਸ ਕਸਬੇ ਨੂੰ ਕਵਰ ਕਰ ਰਹੇ ਹਾਂ। ਗੱਲਬਾਤ ਕਰਦੇ ਹਾਂ ਵੀਰ ਜੀ ਨਾਲ।
ਮੇਰਾ ਨਾਮ ਗੁਰਬਖਸ਼ ਸਿੰਘ ਪੰਨੂ ਜੀ।
ਹਾਂ,
ਇਹ ਛੱਪੜ ਜੀ ਇਸ ਟਾਈਮ ਇਹ ਇੱਕ ਨੰਬਰ ਵਾਰਡ ਦੇ ਵਿੱਚ ਪੈਂਦਾ ਸਰ ਇਹ ਜੀ।
ਇੱਧਰ ਦੇਖੋ, ਇੱਧਰ। ਇੱਕ ਨੰਬਰ। ਤੇ ਕਿੰਨੇ ਸਾਲਾਂ ਤੋਂ ਇਸ ਨੂੰ ਸਾਫ਼ ਨਹੀਂ ਕੀਤਾ?
ਹਾਂਜੀ ਹਾਂ, ਇਹ ਤਾਂ ਜਦੋਂ ਦੇ ਦੇਖ ਰਿਹਾ ਐਵੇਂ ਹੀ ਹੈ ਜੀ।
ਹੂੰ ਵੋਟਾਂ ਆ ਗਈ ਹੁਣ ਤੋਂ ਨਗਰ ਪੰਚਾਇਤ ਦੀਆਂ, ਹੁਣ ਵੀ ਨਹੀਂ ਹੋਣਾ।
ਮੇਰੇ ਖਿਆਲ 'ਚ ਹੁਣ ਵੀ ਨਹੀਂ ਹੋਣਾ ਜੀ। ਹਾਂਜੀ ਹਾਂ,
ਤੋ ਇਹਦਾ ਸਾਫ਼ ਹੋਣਾ ਕਿੰਨਾ ਜ਼ਰੂਰੀ ਹੈ?
ਇਹਦਾ ਸਾਫ਼ ਹੋਣਾ ਤਾਂ ਬਹੁਤ ਜ਼ਰੂਰੀ ਹੈ ਜੀ। ਮੇਨ ਜਿਹੜੀ ਬਾਜ਼ਾਰ ਦੇ ਵਿੱਚੋਂ ਪਿੰਡ ਨੂੰ ਐਂਟਰੀ ਹੁੰਦੀ ਹੈ ਜੀ, ਉਸ ਦੇ ਉੱਤੇ ਹੈ ਜੀ ਇਹ।
ਹੂੰ
ਇਹ ਤਕਰੀਬਨ ਇੱਕ ਜੇ ਆਪਾਂ ਕਹਿ ਸਕੀਏ ਤਾਂ ਇੱਕ ਧੱਬਾ ਹੈ ਜੀ ਇਹ।
ਹੂੰ
ਇੱਥੇ ਇਹ ਇੱਕ ਚੀਜ਼ ਹੋਰ ਹੈ ਜੀ, ਇਹ ਸਾਡੇ ਪਿੰਡ ਦੇ ਲੀਡਰਾਂ ਦਾ, ਚੌਧਰੀਆਂ ਦਾ ਇਹ ਮਨੀ ਬੈਂਕ ਹੈ।
ਹੂੰ
ਇਹ ਇਹਦੀ ਕਹਾਣੀ ਤਾਂ ਜਿਵੇਂ ਸੀ ਐਮ ਸਾਹਿਬ ਭਗਵੰਤ ਮਾਨ ਜੀ ਇੱਕ ਕਮੇਡੀ ਕੈਸਟ ਦੇ ਵਿੱਚ ਸਵੀਮਿੰਗ ਪੂਲ ਦੀ ਸਟੋਰੀ ਸੁਣਾਉਂਦੇ ਹੁੰਦੇ ਨੇ ਜੀ, ਉਹ ਨਾ ਪੱਟਿਆ ਨਾ ਬੰਦ ਕਰਿਆ, ਉਹ ਚੀਜ਼ ਹੈ ਜੀ ਇਹ।
ਹੂੰ ਹੂੰ ਤੇ ਕੀ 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 ਚਾਹੁੰਦੇ ਹੋ ਤੁਸੀਂ, ਇਸ ਵਾਰਡ ਦੇ ਨਿਵਾਸੀ ਹੋ, ਕੀ ਹੋਣਾ ਚਾਹੀਦਾ ਵਾਰਡ ਵਿੱਚ, ਕੀ ਕੀ ਸਮੱਸਿਆ ਹੈ ਤੁਹਾਡੇ?
ਕਈ ਵਾਰੀ ਸਫਾਈ ਹੋ ਚੁੱਕੀ ਹੈ ਇਹਦੀ, ਪਰ ਇਹ ਉੱਥੇ ਦਾ ਉੱਥੇ ਹੈ ਜੀ। ਦੇਖੋ, ਸਮੱਸਿਆਵਾਂ ਸਾਡੇ ਪਿੰਡ ਦੀਆਂ ਬਹੁਤ ਨੇ ਜੀ, ਪਿੰਡ ਦੀਆਂ ਸਮੱਸਿਆਵਾਂ ਬਹੁਤ ਨੇ।
ਹੂੰ ਕਸਬੇ ਦੀ।
ਅੱਜ ਜਿੱਥੇ ਆਪਾਂ ਰੋਡ 'ਤੇ ਖੜ੍ਹੇ ਹਾਂ ਜੀ, ਦੇਖੋ ਸੜਕ ਟੁੱਟੀ ਪਈ ਆ ਸਾਰੀ।
ਹੂੰ
ਇਹਦੀ ਸਫਾਈ ਦੀ ਸਮੱਸਿਆ, ਸਫਾਈ ਦੇ ਸਾਰੇ ਢੇਰ ਲੱਗੇ ਪਏ ਨੇ। ਉਹ ਅੱਗੇ ਜਾ ਕੇ ਦੇਖੋ ਜੀ, ਇੱਕ ਤਰ੍ਹਾਂ ਦਾ ਡੰਪ ਹੀ ਬਣਾ ਰੱਖਿਆ ਜੀ ਕਮੇਟੀ ਨੇ ਵੀ ਉਰੇ।
ਹੂੰ
ਅਤੇ ਸਫਾਈ ਦੀ ਹੈ ਅਤੇ ਹੋਰ ਬਹੁਤ ਸਾਰੇ ਕੰਮ ਨੇ।
ਹੁਣ ਹੁਣ ਉਮੀਦਵਾਰ ਕਿਹੜਾ, ਕਿਸ ਤਰ੍ਹਾਂ ਦਾ ਉਮੀਦਵਾਰ ਹੋਵੇ ਤੁਹਾਡਾ?
ਹੁਣ ਦੇਖੋ, ਅਸੀਂ ਮੇਰੇ ਵਾਈਫ ਬਾਰਾਂ ਨੰਬਰ ਵਾਰਡ ਤੋਂ ਪਹਿਲਾਂ ਕੈਂਡੀਡੇਟ ਐਮ ਸੀ ਰਹਿ ਚੁੱਕੇ ਨੇ ਜੀ, ਅਤੇ ਇਸ ਟਾਈਮ ਅਸੀਂ ਉੱਥੋਂ ਹੀ ਫੇਰ ਇਲੈਕਸ਼ਨ ਲੜ ਰਹੇ ਹਾਂ।
ਹੂੰ
ਅਤੇ ਇਸ ਟਾਈਮ ਅਸੀਂ ਉੱਥੇ ਬਥੇਰੇ ਕੰਮ ਕਰਾਏ ਨੇ। ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਅਸੀਂ ਤਕਰੀਬਨ ਸਵਾ ਕਰੋੜ ਰੁਪਈਆ ਆਪਣੇ ਵਾਰਡ ਦੇ ਵਿੱਚ ਲੈ ਕੇ ਆ ਚੁੱਕੇ ਹਾਂ। ਸੱਠ ਮਕਾਨ ਬਣ ਕੇ ਤਿਆਰ ਨੇ ਅਤੇ ਏ ਟੂ ਜ਼ੈਡ ਗਲੀਆਂ ਨਾਲੀਆਂ ਕੰਪਲੀਟ ਨੇ ਜੀ।
ਹੂੰ
ਕੋਈ ਵੀ ਪਰਿਵਾਰ ਹੈ ਜਿਹੜਾ ਲੋੜਵੰਦ ਪਰਿਵਾਰ।
ਜਿਹੜਾ ਤੁਹਾਡੇ ਵਾਰਡ ਜਿੱਥੇ ਅਸੀਂ ਖੜੇ ਹਾਂ, ਇਸ ਵਾਰਡ ਮੈਂ ਕੌਣ ਖੜਾ ਹੈ?
ਹਾਂਜੀ, ਇਸ ਵਾਰਡ ਦੇ ਵਿੱਚ ਜੀ ਦੇਖੋ ਹੁਣ ਹੌਲੀ ਹੌਲੀ ਕਿਹੜੇ ਸਾਹਮਣੇ ਆਉਂਦੇ ਨੇ ਜੀ, ਕੈਂਡੀਡੇਟ ਤਾਂ ਸਾਹਮਣੇ ਆਊਗਾ ਕੋਈ ਨਾ ਕੋਈ ਜੀ।
ਹੂੰ ਇਸ ਵਾਰਡ ਦਾ ਮੁੱਖ ਮੁੱਦਾ ਪਾਰਕ ਇਹ ਛੱਪੜ ਹੈ।
ਬਿਲਕੁਲ ਜੀ, ਇਹ ਤਾਂ ਸਾਰੇ ਪਿੰਡ ਦਾ ਹੀ ਸਾਂਝਾ ਮੁੱਦਾ ਜੀ, ਇਹ ਇਕੱਲੇ ਇਸ ਵਾਰਡ ਦਾ ਨਹੀਂ ਹੈ, ਸਾਰੇ ਪਿੰਡ ਦਾ ਹੀ ਸਾਂਝਾ ਮੁੱਦਾ ਜੀ ਇਹ।
ਠੀਕ। ਹਾਂਜੀ, ਕੀ ਨਾਮ ਆਪ ਜੀ ਦਾ?
ਮੇਰਾ ਨਾਮ ਜਸਵੰਤ ਸਿੰਘ ਹੈ ਜੀ। ਮੈਂ ਜੀ ਅ, ਵਾਰਡ ਨੰਬਰ ਛੇ ਦੇ ਵਿੱਚੋਂ ਅ, ਪਾਰਟੀ ਨੇ ਮੈਨੂੰ, ਆਮ ਆਦਮੀ ਪਾਰਟੀ ਨੇ ਮੈਨੂੰ ਟਿਕਟ ਦੇ ਕੇ ਨਿਵਾਜਿਆ ਜੀ।
ਹੂੰ
ਮੈਂ ਧੰਨਵਾਦ ਕਰਦਾ ਉਹਨਾਂ ਦਾ ਵੀ ਮੈਂ ਛੇ ਨੰਬਰ ਦੇ ਵਿੱਚੋਂ ਚੋਣ ਲੜ ਰਿਹਾ ਜੀ।
ਹੂੰ ਕੀ ਮੁੱਦੇ ਲੈ ਕੇ ਜਾ ਰਹੇ ਹੋ ਵੋਟਰਾਂ ਕੋਲ ਤੁਸੀਂ ਕੀ?
ਤੇ ਦੇਖੋ ਜੀ, ਇਸ ਵਾਰੀ ਆਮ ਆਦਮੀ ਪਾਰਟੀ ਨੇ ਯੂਥ ਨੂੰ ਪਹਿਲ ਦਿੱਤੀ ਹੈ ਜੀ। ਯੂਥ ਦੇ ਜੋ ਵੀ ਤੁਹਾਨੂੰ ਪਤਾ ਹੀ ਹੈ ਜੀ, ਯੂਥ ਕਦੇ ਵੀ ਕਿਸੇ ਵੀ ਤਰੀਕੇ ਨਾਲ ਪਿੱਛੇ ਨਹੀਂ ਹਟੂਗਾ ਜੀ, ਕੰਮ ਕਰਨ ਕੰਨੀਓ, ਕੰਮ ਕਰਾਉਣ ਕੰਨੀਓ, ਸਰਕਾਰ ਤੋਂ ਕੰਮ।
ਤੁਹਾਡੇ ਵਾਰਡ ਦੇ ਕੀ ਕੰਮ ਹੈ ਜਿਹੜੇ ਹੁਣ ਸਭ ਤੋਂ ਪਹਿਲੇ ਹੋਣੇ ਚਾਹੀਦੇ, ਕੀ ਕੰਮ ਅਧੂਰੇ ਹੈ ਜਿਹੜੇ ਪਏ?
ਮੇਰੇ ਮੇਰੇ ਵਾਰਡ ਦੇ ਵਿੱਚ ਪਹਿਲੀ ਗੱਲ ਤਾਂ ਜੀ ਇੱਕ ਹੱਦਬੰਦੀ ਵਧਾਉਣ ਵਾਲੀ ਹੈ ਜੀ, ਉਹ ਵਧਾਉਣੀ ਹੈ ਜੀ ਪਹਿਲਾਂ, ਕਿਉਂਕਿ ਮੇਰੀ ਹੱਦ ਦੇ ਵਿੱਚ ਜਿਹੜੀ ਮੇਰੀ ਵਾਰਡ ਦੇ ਵਿੱਚ ਹੱਦ ਤੋਂ ਬਾਹਰ ਨੇ ਲੋਕ, ਉਹਨਾਂ ਦੇ ਕੰਮ ਨਹੀਂ ਕਮੇਟੀ ਕਰ ਸਕਦੇ।
ਹੂੰ
ਅਸੀਂ ਪਹਿਲੀ ਆਨਸਾਰ ਹੱਦ ਵਧਾਵਾਂਗੇ ਜੀ। ਉਸ ਤੋਂ ਬਾਅਦ ਲੋਕਾਂ ਦੇ ਜੋ ਵੀ ਮਸਲੇ ਹੋਣਗੇ ਨਾਲ ਦੀ ਨਾਲ ਹੀ ਅਸੀਂ ਕੈਮਰੇ, ਸਟਰੀਟ ਲਾਈਟਾਂ ਅਤੇ ਲੋਕਾਂ ਦੀਆਂ ਗਲੀਆਂ ਨਾਲੀਆਂ ਸਾਫ਼ ਸੁਥਰਾ ਅਤੇ ਸੀਵਰੇਜ ਦਾ ਪਲਾਂਟ ਆਇਆ ਪਿਆ ਜੀ, ਅਸੀਂ ਉਹਨੂੰ ਆਹ ਇਲੈਕਸ਼ਨ ਤੋਂ ਬਾਅਦ ਨਾਲ ਦੀ ਨਾਲ ਹੀ ਸ਼ੁਰੂ ਕਰ ਲੈਣਾ ਜੀ।
ਸੀਵਰੇਜ ਮੁੱਖ ਮੁੱਦਾ ਹੈ ਉਰੇ।
ਹਾਂਜੀ, ਮੇਨ ਸੀਵਰੇਜ ਦਾ ਜੀ, ਅਸੀਂ ਮੇਨ ਸੀਵਰੇਜ ਦਾ ਛਿਆਲੀ ਕਰੋੜ ਰੁਪਏ ਇੱਥੇ ਆਇਆ ਪਿਆ ਜੀ। ਅਸੀਂ ਸਰਕਾਰ ਇੱਥੇ ਕਮੇਟੀ ਬਣਨ ਸਾਰ ਕੰਮ ਸ਼ੁਰੂ ਕਰਨਾ ਜੀ ਸੀਵਰੇਜ ਦਾ ਜੀ।
ਇਹ ਜਿਹੜਾ ਛੱਪੜ ਹੈ ਘੱਗੇ ਦਾ, ਇਹ ਸਭ ਤੋਂ ਵੱਡੇ ਮਤਲਬ ਇੱਕ ਅਭਿਸ਼ਾਪ ਹੀ ਕਹਾਂਗੇ ਇਹਨੂੰ, ਵੀ ਇਸ ਨੂੰ ਸਾਫ਼ ਕਰਨ ਵਾਸਤੇ ਕਿਉਂ ਨਹੀਂ ਪਿਛਲੇ ਟਾਈਮ ਤੇ ਕੰਮ ਹੋਏ?
ਹਾਂਜੀ, ਨਹੀਂ ਦੇਖੋ ਜੀ, ਜੋ ਵੀ ਪਿਛਲੀਆਂ ਸਰਕਾਰਾਂ ਜੋ ਵੀ ਦੇਖੋ ਲਾਰੇ ਲਾ ਕੇ ਜਾਂਦੀਆਂ ਰਹੀਆਂ, ਉਹਨਾਂ ਨੇ ਕੁਛ ਨਹੀਂ ਕੀਤਾ, ਆਪਾਂ ਨੂੰ ਵੀ ਦਿਖ ਰਿਹਾ। ਦੇਖੋ ਕਮੇਟੀ ਹੁਣ ਬਣੀ ਹੈ ਨਵੀਂ ਜੀ, ਬਣੂ ਹੁਣ ਬਣੂਗੀ ਜੀ, ਠੀਕ ਹੈ ਜੀ।
ਬਣੇਗੀ।
ਉਹ ਕਮੇਟੀ ਜਦੋਂ ਤੱਕ ਕਮੇਟੀ ਦੇ ਵਿੱਚ ਐਮ ਸੀ ਨਹੀਂ ਬੈਠਣਗੇ ਸਰਕਾਰ ਦੇ ਜੀ, ਉਦੋਂ ਤੱਕ ਆਹ ਟੋਬਿਆਂ ਨੂੰ ਸਾਫ਼ ਸੁਥਰਾ ਕਰਕੇ ਜਿਹੜਾ ਪੰਜਾਬ ਦਾ ਕਲਚਰ ਹੈ, ਪੰਜਾਬ ਦਾ ਜਿਹੜੀ ਸ਼ਾਨ ਹੈ, ਉਹੀ ਗਿੱਧੇ ਭੰਗੜੇ, ਭਗਵੰਤ ਮਾਨ ਜੀ ਦਾ ਮੁੱਖ ਮੰਤਰੀ ਸਾਹਿਬ ਦਾ ਕਹਿਣਾ ਵੀ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਅਤੇ ਉਹ ਟੋਬੇ ਪਿੰਡਾਂ ਦੇ ਵਿੱਚ ਜਿਹੜੇ ਟੋਬੇ ਨੇ ਉਹਨਾਂ ਨੂੰ ਸਾਫ਼ ਸੁਥਰਾ ਕਰਕੇ ਅਤੇ ਵਧੀਆ ਢੰਗ ਨਾਲ ਅਸੀਂ ਉਹਨਾਂ ਦੇ ਆਲੇ ਦੁਆਲੇ ਘੁੰਮਣ ਵਾਸਤੇ, ਫਿਰਨ ਵਾਸਤੇ ਇੱਟਾਂ ਲਾ ਕੇ ਵਧੀਆ ਸਾਫ਼ ਸੁਥਰਾ ਬਣਾ ਕੇ ਲੋਕਾਂ ਨੂੰ ਸੈਰ ਕਰਨ ਦਾ ਜਿਹੜਾ ਮੌਕਾ ਵੀ ਮਿਲ ਸਕੇ ਅਤੇ ਆਪਦੀ ਸਿਹਤ ਦਾ ਵੀ ਧਿਆਨ ਰੱਖਿਆ ਜਾ ਸਕੇ।
ਠੀਕ
ਸਾਡੇ ਸਾਰੇ ਹੀ ਟੋਬਿਆਂ ਦੇ ਪ੍ਰਤੀ ਇਹੀ ਹੈ ਜੀ, ਅਸੀਂ ਆਪਣੇ ਟੋਬੇ ਵੀ ਬਚਾ ਕੇ ਰੱਖਣੇ ਨੇ ਅਤੇ ਪੰਜਾਬ ਦਾ ਜਿਹੜਾ ਕਲਚਰ ਉਹ ਬਣਾ ਕੇ ਰੱਖਣਾ।
ਠੀਕ ਹੈ, thank you. Sharma ji, Ghaggar ਨਗਰ ਪੰਚਾਇਤ ਦੀ ਚੋਣਾਂ ਆ ਗਈਆਂ, ਅੱਜ ਨਾਮਜ਼ਦਗੀ ਦਾ ਆਖਰੀ ਦਿਨ ਹੈ, ਇੱਕੀ ਨੂੰ ਵੋਟਾਂ ਪੈਣੀਆਂ। ਕੈ ਨੰਬਰ ਵਾਰਡ ਤੋਂ ਤੁਹਾਡੇ ਨੂੰਹ ਖੜੀ ਹੈ, ਦੱਸੋ।
ਮੇਰੀ ਨੂੰਹ ਤਿੰਨ ਨੰਬਰ ਵਾਰਡ 'ਚੋਂ ਖੜ੍ਹੀ ਹੈ ਜੀ, ਜਿਹੜਾ ਆਪਣੇ ਮੰਡੀ ਦੇ ਨਾਲ ਪੈਂਦਾ।
ਹੂੰ
ਅਤੇ ਅਸੀਂ ਤਾਂ ਇਸੇ ਪਰਪਜ਼ ਲਈ ਖੜ੍ਹੇ ਹੋਏ ਹਾਂ ਵੀ ਪਿੰਡ ਦਾ, ਆਪਦੇ ਵਾਰਡ ਦਾ ਭਲਾ ਕਰ ਸਕੀਏ। ਸਾਡੇ ਵਾਰਡ
ਤੁਸੀਂ ਕਿਹੜੀ ਆਜ਼ਾਦ ਹੀ ਹੈ ਕੋਈ?
ਅਸੀਂ ਆਜ਼ਾਦ ਖੜ੍ਹੇ ਹਾਂ ਜੀ।
ਆਜ਼ਾਦ ਖੜੇ ਹੋ।
ਹਾਂਜੀ,
ਕੀ ਮੁੱਦੇ ਹੈ ਤਿੰਨ ਨੰਬਰ ਵਾਰਡ ਕੇ ਤੁਸੀਂ ਜਿਹੜੇ ਕਰਾਣ ਕੇ ਲੋਕ ਵੋਟਰਾਂ ਨੂੰ ਕਹੋਗੇ?
ਸਾਡੇ ਤਿੰਨ ਨੰਬਰ ਵਾਰਡ ਦਾ ਜਿਹੜਾ ਸਭ ਸਭ ਤੋਂ ਮੇਨ ਮੁੱਦਾ ਇਹ ਹੈ ਜੀ, ਪਾਣੀ ਦਾ ਕੋਈ ਨਿਕਾਸ ਨਹੀਂ ਹੈਗਾ। ਪਾਣੀ ਜਾ ਕੇ ਇਸ ਵੇਲੇ ਵੀ ਚੈੱਕ ਕਰ ਸਕਦੇ ਹੋ, ਨਾਲੀਆਂ ਭਰੀਆਂ ਖੜ੍ਹੀਆਂ ਨੇ।
ਹੂੰ
ਅਤੇ ਨਾਲੇ ਬਣਨ ਵਾਸਤੇ ਅਸੀਂ ਇੱਕ ਵਾਰੀ ਸੌ ਵਾਰੀ ਅਸੀਂ ਬੇਨਤੀ ਕਰ ਚੁੱਕੇ ਹਾਂ, ਇਹ ਮੁੱਦਾ ਹੈ।
ਹੂੰ
ਬਾਕੀ ਵੀ ਜਿਹੜੇ ਹੋਰ ਛੋਟੇ ਮੋਟੇ ਕੰਮ ਨੇ, ਕਿਸੇ ਦੀ ਗਲੀ ਪੱਕੀ ਰਹਿੰਦੀ ਹੈ ਜਾਂ ਹੋਰ ਵਾਰਡ ਦੇ ਵਿੱਚ ਇੰਤਜ਼ਾਮ ਕਰਨਾ ਪਾਣੀ ਦਾ, ਟੂਟੀਆਂ ਦਾ, ਉਹ ਵੀ ਅਸੀਂ ਪੂਰੇ ਪੂਰੇ ਤਨ ਮਨ ਨਾਲ ਜ਼ੋਰ ਲਾ ਕੇ ਕਰਾਵਾਂਗੇ।
ਹੂੰ ਕਿਸ ਤਰ੍ਹਾਂ ਕੀ ਨਗਰ ਪੰਚਾਇਤ ਬਣਨੀ ਚਾਹੀਦੀ ਹੈ ਘੱਗੇ ਦੀ?
ਦੇਖੋ ਜੀ, ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਨਗਰ ਪੰਚਾਇਤ ਸਿਆਣੇ ਪੜ੍ਹੇ ਲਿਖੇ ਬੰਦੇ ਅੱਗੇ ਆਉਣੇ ਚਾਹੀਦੇ ਨੇ, ਜਿਹੜੇ ਆਪਣੇ ਤਨ ਮਨ ਨਾਲ ਉਸ ਵਾ ਆਪਦੇ ਵਾਰਡ ਦੀ, ਆਪਦੇ ਨਗਰ ਦੀ ਸੇਵਾ ਕਰ ਸਕਣ। ਅਸੀਂ ਇਸੇ ਏਮ ਨਾਲ ਅੱਗੇ ਆਏ ਹਾਂ। ਸਾ ਮੇਰੀ ਨੂੰਹ ਰਾਣੀ ਐਮ ਏ ਹੈ ਅਤੇ ਉਹ ਪੜ੍ਹੀ ਲਿਖੀ ਹੈ। ਉਹ ਇਸੇ ਏਮ ਨਾਲ ਉਹਨੂੰ ਸਮਝਾਇਆ, ਭਾਈ ਆਪਾਂ ਨੇ ਵਾਰਡ ਦਾ ਭਲਾ ਕਰਾਉਣਾ ਹਰ ਹਰ ਇੱਕ ਬੰਦੇ ਦਾ, ਕਿ ਸਭ ਨੂੰ ਨਾਲ ਲੈ ਕੇ ਚੱਲਣਾ ਹੈ।
ਹੂੰ
ਕਿਰਨ ਹੈ ਜੀ, ਨੌ ਆ ਜੀ।
ਨੌ ਨੰਬਰ ਵਾਰਡ ਹੈ।
ਹਾਂਜੀ।
ਕੀ ਸਮੱਸਿਆ ਹੈ ਤੁਹਾਡੀ ਸਭ ਤੋਂ ਵੱਡੀ?
ਸਭ ਤੋਂ ਵੱਡੀ ਹੈ ਨਾਲੇ ਦੇ ਵੀ ਕੋਈ ਸਮਾਰਦੀ ਨਹੀਂ ਹੈਗਾ। ਕਿੰਨਾ ਦੇ ਹਾਂ, ਗੰਦਾ ਹੁੰਦਾ ਜੀ ਸਾਰਾ, ਮੱਛਰ ਅੰਦਰ ਜਾਂਦਾ ਸਾਡੇ।
ਹੂੰ ਇਹ ਗੰਦਾ ਪਾਣੀ ਆਉਂਦਾ ਇਸ ਪੇੜ ਤੇ? ਘਰਾਂ 'ਚ?
ਘਰਾਂ 'ਚ ਵੜਦਾ ਸਾਰਾ ਮੱਛਰ ਜੀ।
ਤੇ ਬਰਸਾਤਾਂ ਦੇ ਵਿੱਚ ਕੀ ਹੁੰਦਾ ਹੈ? ਜੇ ਬਰਸਾਤ ਬਰਸਾਤਾਂ ਦੇ ਵਿੱਚ ਘਰਾਂ 'ਚ ਵੀ ਆਉਂਦਾ ਪਾਣੀ?
ਬਰਸਾਤ ਹੈਂ ਜੀ। ਹੋਰ ਆ ਅੰਦਰ ਵੜ ਜਾਂਦਾ ਸੀ ਪਹਿਲਾਂ, ਹੁਣ ਤਾਂ ਅਸੀਂ ਨੇ ਮਿੱਟੀ ਪਾ ਲਈ ਇਹਨਾਂ ਨਾਲ ਗਾਰਾ ਦੇਸਾਂ ਦਾ ਮੇਰਾ ਪਾਣੀ ਗੰਦ ਸਾਰਾ ਅੰਦਰ ਜਾਂਦਾ ਜੀ।
ਹੂੰ ਤੇ ਜਿਹੜੇ ਬੰਦਾ ਖੜਿਆ ਹੈ ਵੋਟਾਂ 'ਚ, ਪਹਿਲੇ ਖੜਦੇ ਹੋਣਗੇ, ਉਹਨੇ ਕੰਮ ਕਰਾਏ ਨਹੀਂ ਗਏ?
ਕੰਮ ਕਿਹੜਾ ਹੁਣ ਕੋਈ ਨਹੀਂ ਕਰਾਉਂਦਾ ਜੀ, ਸਾਰੇ ਆ ਕੇ ਵਗ ਗਏ, ਕਿਹੜਾ ਕਰਦਾ ਗਾ।
ਹੁਣ ਕਿਹੜਾ ਬੰਦਾ ਖੜਿਆ ਹੈ?
ਪਤਾ ਨਹੀਂ ਜੀ ਹਜੇ ਤਾਂ ਕਿਹੜਾ ਖੜਾ ਹੁਣ ਸਾਨੂੰ ਪਤਾ ਨਹੀਂ ਹੈਗਾ ਜੀ ਕਿਹੜਾ ਖੜਾ ਹੈਗਾ।
ਤੇ ਕੀ ਕੰਮ ਹੋਣ ਵਾਲੇ ਆ ਤੁਹਾਡੇ ਵਾਰਡ ਦੇ? ਨੋ।
ਸਾਡੇ ਵਾਰਡ ਦੇ ਜੇ ਆਹ ਨਾਲਾ ਹੋਵੇ ਸਾਰਾ ਕੱਸ ਦਾ, ਘਰਾਂ ਦੇ ਪੈਸੇ ਸਾਨੂੰ ਨਹੀਂ ਕਦੇ ਆਏ ਇੱਧਰ।
ਹੂੰ ਨਾਲੇ ਕੀ ਸਮੱਸਿਆ ਬੜੀ ਹੈ?
ਹਾਂ, ਨਾਲੇ ਦੀ ਜ਼ਿਆਦਾ ਸਮੱਸਿਆ ਜੀ।
ਸਫਾਈ ਹੁੰਦੀ ਹੈ ਕਦੀ?
ਸਫਾਈ ਤਾਂ ਕਦੀ ਕਰਕੇ ਜਾਂਦੇ ਨੇ, ਤਾਂ ਆਉਂਦੇ ਨੇ ਫੇਰ ਹੋ ਜਾਂਦਾ ਗੰਦ, ਤੈਨੂੰ ਪਤਾ ਹੀ ਹੈ ਜੀ ਜ਼ਿਆਦੇ।
ਠੀਕ।
ਮੇਰਾ ਨਾਮ ਸੁਮਨ ਹੈ ਜੀ।
ਸੁਮਨ,
ਅਸੀਂ ਬਾੜ 'ਚ ਨੌ ਬਾੜ 'ਚ ਰਹਿੰਦੇ ਹਾਂ ਜੀ।
ਕੀ ਮੁਸ਼ਕਿਲ ਨੇ ਤੁਹਾਨੂੰ ਆਉਂਦੀਆਂ?
ਸਾਨੂੰ ਮੁਸ਼ਕਿਲ ਹੈ ਜੀ, ਸਾਡੇ ਧੀਆਂ ਭੈਣਾਂ, ਅਸੀਂ ਅੱਡੇ ਤੇ ਜਾਂਦੇ ਆ ਲੈਟਰਿੰਗ ਬਾਥਰੂਮ ਨੂੰ, ਸਾਨੂੰ ਲੈਟਰਿੰਗਾਂ ਨਹੀਂ ਹੈਗੀਆਂ ਜੀ।
ਹੂੰ
ਪੰਜਾਹ ਸਾਡੀ ਵੋਟਾਂ ਹੈਗੀਆਂ ਨੇ, ਸਾਨੂੰ ਹਜੇ ਹਜੇ ਤੱਕ ਘਰ ਵੀ ਨਹੀਂ ਪਵਾ ਕੇ ਦਿੱਤੇ ਨੇ। ਸਾਨੂੰ ਹਰ ਵੋਟਾਂ ਤੇ ਕਹਿੰਦੇ ਨੇ ਤੁਸੀਂ ਇਹ ਕਰ ਕਰੋ, ਵੋਟਾਂ ਪਾਓ, ਅਸੀਂ ਸਾਨੂੰ ਸਭ ਕੁਝ ਕਰ ਦਾਂਗੇ।
ਕਿੰਨੇ ਕਿੰਨੇ ਸਾਲਾਂ ਤੋਂ ਰਹਿ ਰਹੇ ਇੱਥੇ ਤੁਸੀਂ?
ਸਾਨੂੰ ਪੈਂਤੀ ਸਾਲ ਹੋ ਗਏ ਜੀ ਬੈਠਿਆਂ ਨੂੰ, ਸਾਡੀ ਵੀ ਨਹੀਂ ਸੀ ਜਦ ਅਸੀਂ ਉਹ ਰਹਿੰਦੇ ਆ ਉਰੇ, ਜਦ ਦੇ ਰਹਿੰਦੇ ਜੀ, ਸਾਨੂੰ ਹਜੇ ਤੱਕ ਕੁਛ ਨਹੀਂ ਕਰਕੇ ਦਿੰਦਾ।
ਹੂੰ
ਬੜੀ ਮਿਹਰਬਾਨੀ ਹੋ ਗਈ ਜੀ, ਸਾਨੂੰ ਲੈਟਰਿੰਗ ਬਾਥਰੂਮ ਪਵਾ ਦੋਗੇ ਜੀ।
ਕੀ ਨਾਮ ਆਪ ਜੀ ਦਾ?
ਭੁਪਿੰਦਰ ਸਿੰਘ ਜੀ।
ਜੀ,
ਅਸੀਂ ਤਾਂ ਉੱਤੇ ਸਰਕਾਰ ਝਾੜੂ ਵਾਲਿਆਂ ਦੀ ਆ ਵੀ ਝਾੜੂ ਵਾਲੇ ਹੀ ਬਣਨੇ ਚਾਹੀਦੇ ਨੇ।
ਉਹ ਬਣਨੇ ਚਾਹੀਦੇ ਆ।
ਹਾਂ ਜੀ।
ਕੀ ਕੰਮ ਹੈ ਜਿਹੜੇ ਘੱਗੇ ਕੇ ਹੁਣੇ ਅ, ਬਾਕੀ ਹੈ ਜਿਹੜੇ?
ਕੰਮ ਬਹੁਤ ਨੇ ਜੀ, ਜਿੰਨੇ ਵੀ ਕਹਿ ਦੋ।
ਦੱਸੋ।
ਸਾਡੇ ਪਾਣੀ ਦਾ ਕੋਈ ਵਿਕਾਸ ਨਹੀਂ ਹੈਗਾ।
ਨਿਕਾਸ ਨਹੀਂ ਹੈ।
ਪਹਿਲਾ ਨੰਬਰ ਦਾ ਪਾਣੀ ਦਾ ਬਣਨਾ ਚਾਹੀਦਾ ਜੀ।
ਹੂੰ
ਗਰੀਬਾਂ ਦੀਆਂ ਫਸਲਾਂ ਨੇ ਲਵੇ, ਉਹ ਮਾਰੀਆਂ ਜਾ ਰਹੀਆਂ ਨੇ।
ਹੂੰ ਪਾਣੀ ਕਰਕੇ
ਉਹ ਪਾਣੀ ਪਿੰਡ ਦੇ ਪਾਣੀ ਕਰਕੇ।
ਗੰਦਾ ਬਣ ਜਾਂਦਾ ਪਿੰਡ ਦਾ।
ਹਾਂ, ਉਹ ਗੰਦਾ ਪਾਣੀ ਜਾਂਦਾ ਜੀ, ਉਹਦਾ ਗਾਹਾਂ ਕੋਈ ਹੱਲ ਨਹੀਂ ਹੈਗਾ।
ਸੀਵਰੇਜ ਹੈ ਘੱਗੇ 'ਚ?
ਨਹੀਂ ਹੈਗੀ ਜੀ।
ਹੂੰ ਤੇ
ਸੀਵਰੇਜ ਦਾ ਤਾਂ ਕਰੋੜ ਰੁਪਈਆ ਇਹ ਸਾਲ ਖਾ ਜਾਂਦੇ ਨੇ।
ਅੱਛਾ, ਹੁਣ ਕੀ ਆਸ ਹੈ ਤੁਹਾਨੂੰ ਵੀ ਜਿਹੜੇ ਹੁਣ ਪੰਚਾਇਤ, ਨਵੀਂ ਪੰਚਾਇਤ ਬਣੇਗੀ ਅੱਗੇ ਦੀ ਨਗਰ ਪੰਚਾਇਤ,
ਆਸ ਤਾਂ ਹੁਣ ਪਿੰਡ ਦੇ ਮੁੰਡੇ ਦੇ ਖੜੇ ਨੇ ਜੀ, ਖਬਰਾਂ ਨੌਜਵਾਨ ਕੰਮ ਕਰੇ ਦੇਣ।
ਕੋਈ ਉਮੀਦ ਹੈ?
ਹਾਂ ਜੀ, ਰੱਖੀ ਆ ਉਮੀਦ, ਰੱਖ ਕੇ ਹੀ ਕੰਮ ਚੱਲਦਾ ਜੀ।
ਹੂੰ ਹੋਰ ਵੀ ਇੱਥੇ ਲੋਕ ਬੈਠੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਨਾਮ ਆਪ ਜੀ ਦਾ?
ਮੈਨੂੰ ਬਲਵਿੰਦਰ ਸਿੰਘ ਜੀ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਪਿੰਡ ਇਕਾਈ ਪ੍ਰਧਾਨ।
ਹਾਂ, ਤੁਸੀਂ ਕਈ ਪ੍ਰਧਾਨ ਹੋ, ਕੀ ਘੱਗੇ ਦੇ ਮੁੱਦੇ ਜਿਹੜੇ ਹੋਣੇ ਚਾਹੀਦੇ?
ਤਾਂ ਅੱਗੇ ਸਾਰੇ ਮੁੱਦੇ ਜੇ ਨਹੀਂ, ਸਰਕਾਰਾਂ ਕਰਦੀਆਂ ਕੀ ਨੇ?
ਹੂੰ
ਵੋਟਾਂ ਲੈ ਕੇ ਵਗ ਜਾਂਦੀਆਂ ਨੇ। ਉਹ ਬੈਠੇ ਨੇ ਸਾਡੇ ਮੁੰਡਿਆਂ ਤੇ ਬੰਬ ਸਿੱਟ ਰਹੇ ਨੇ, ਗੋਲੇ ਮਾਰ ਰਹੇ ਨੇ। ਅਸੀਂ ਤਾਂ ਸਭ ਅੱਜ ਵਰਤ ਰੱਖਾਂਗੇ ਆਥਣ ਦਾ, ਭੁੱਖ ਹੜਤਾਲ ਕਰਾਂਗੇ।
ਨਹੀਂ, ਵੋਟਾਂ 'ਚ ਭਾਗ ਤੇ ਲਿਓਗੇ? ਨਹੀਂ ਲਿਓ?
ਵੋਟਾਂ 'ਚ ਕੋਈ ਭਾਗ ਨਹੀਂ ਅਸੀਂ ਲੈਂਦੇ।
ਨਗਰ ਪੰਚਾਇਤ ਕੀ ਵੋਟਾਂ 'ਚ?
ਸਾਡੀਆਂ ਵੋਟਾਂ ਨਾਲ ਕੋਈ ਵੈਲਿਊ ਨਹੀਂ ਹੈਗੀ ਜੀ। ਆ ਬਿੱਟੂ ਬਣਾਤਾ ਮੰਤਰੀ, ਬਿਨਾਂ ਵੋਟਰ ਤੋਂ ਬਣਾਤਾ। ਸਾਡੀ ਵੋਟਾਂ ਦੀ ਕੀ ਕਦਰ ਹੈ?
ਹੂੰ
ਸਾਡੇ ਵੋਟਾਂ ਦਾ ਕੰਮ ਹੀ ਨਹੀਂ ਕੋਈ, ਨਾ ਅਸੀਂ ਵੋਟਾਂ ਪਾਈਏ।
ਨਗਰ ਪੰਚਾਇਤ ਕੀ ਵੋਟਾਂ 'ਚ ਬਹੁਤ ਕਿੰਨੇ ਕੁ ਵੋਟ ਹੋਣਗੇ ਤੁਹਾਡੀਆਂ ਜਿਹੜੇ ਤੁਸੀਂ ਨਹੀਂ ਪਾਓਗੇ?
ਨਹੀਂ, ਅਸੀਂ ਹਿਸਾਬ ਲਾਵਾਂਗੇ ਜੀ।
ਕਿੰਨੇ ਕੁ ਬੰਦੇ, ਕਿੰਨੇ ਕੁ ਅੰਦਾਜ਼ਾ?
ਸਾਡੀ ਵੋਟ ਬਹੁਤ ਹੈ ਜੀ। ਹੁਣ ਹੀ ਸਾਡੀ ਵੋਟ ਘੱਟੋ ਦੋ ਢਾਈ ਸੌ, ਤੇ ਜਿਹੜੀ ਸਾਡੀ ਕਿਸਾਨਾਂ ਦੀ ਅੱਡ ਜਿਹੜੇ ਪੱਕੇ ਅਸੀਂ ਮੈਂਬਰ, ਅਸੀਂ ਨਹੀਂ ਪਾਵਾਂਗੇ ਵੋਟਾਂ।
ਦੋ ਢਾਈ ਸੌ ਵੋਟ। ਠੀਕ ਹੈ।
ਤੁਹਾਡਾ? ਹਾਂਜੀ ਸਰਦਾਰ ਜੀ, ਕੀ ਨਾਮ ਤੁਹਾਡਾ?
ਇਹਨਾਂ ਇਹਨਾਂ ਨੂੰ ਲੈ ਇਹਨਾਂ ਨੂੰ ਇਹਨਾਂ ਨੂੰ ਜਿੱਦਾਂ
ਤੁਹਾਡਾ ਕੀ ਨਾਮ ਹੈ ਜੀ? ਮਨਾ ਕਰਦੇ ਹਾਂ। ਕੀ ਨਾਮ ਹੈ ਆਪ ਜੀ ਦਾ? ਦੱਸ ਦਿਓ।
ਉਹ ਬੋਲ ਪੈ ਭੋਲਾ ਸਿੰਘ।
ਭੋਲਾ ਸਿੰਘ ਜੀ, ਕੀ ਮੁੱਦੇ ਹੈ ਘੱਗੇ ਦੇ, ਹੋਣੇ ਚਾਹੀਦੇ ਹੈ ਕੰਮ?
ਉਹ ਮੁੱਦੇ ਮਾਦੇ ਦਾ ਭਾਈ ਸਾਡੇ ਜਿਹੜਾ ਪਾਣੀ ਦਾ ਪ੍ਰੋਗਰਾਮ ਅਸਲ 'ਚ ਤਾਂ ਨਾ, ਪਾਣੀ ਆ ਟੋਭਾ ਹੁਣ ਸਾਡਾ ਤੁਹਾਡੇ ਸਾਹਮਣੇ ਹੀ ਹੈ, ਇਹ ਬੰਦ ਪਿਆ, ਇਹਨੂੰ ਕੋਈ ਖੋਲ ਨਹੀਂ ਰਿਹਾ, ਕੋਈ ਪਾਣੀ ਦਾ ਨਿਕਾਸ ਨਹੀਂ ਹੈਗਾ, ਕੁਛ ਨਹੀਂ ਹੈਗਾ।
ਹੂੰ ਹੂੰ ਛੱਪੜ। ਹੂੰ ਹੂੰ
ਠੀਕ ਹੈ ਨੀ ਗੱਲ? ਜੇ ਕੋਈ ਸੀਵਰੇਜ ਪਵੇ, ਹੁਣ ਆਸ ਤਾਂ ਅਸੀਂ ਇਹਨਾਂ ਤੋਂ, ਇਹ ਸਰਕਾਰ ਤੋਂ ਇਹ ਇਹੀ ਰੱਖੀ ਹੋਈ ਹੈ ਵੀ ਇਹ ਮੁੰਡੇ ਨੇ ਨਵੇਂ ਨਵੇਂ ਮੁੰਡੇ ਨੇ ਵਰਗੀ ਖੜੇ ਹੋਏ ਨੇ, ਚਲ ਪਹਿਲਾਂ ਵਾਲਿਆਂ ਨੇ ਨਹੀਂ ਕਰਿਆ, ਇਹ ਮੁੰਡੇ ਕਰ ਦੇਣ ਕੁਛ ਨਾ ਕੁਛ। ਆਸ ਤਾਂ ਸਾਡੀ ਆਹੀ ਹੈ।
ਨਏ ਨੌਜਵਾਨ ਉਮੀਦਵਾਰ ਇਸ ਵਾਰ ਘੱਗਾ ਨਗਰ ਪੰਚਾਇਤ ਦੇ ਵਿੱਚ ਉਮੀਦਵਾਰ ਹੈ, ਉਹ ਆਪ ਪਾਰਟੀ ਤੋਂ ਖੜੇ ਹੋ ਰਹੇ ਹੈ। ਲੋਕਾਂ ਦਾ ਵੀ ਲੋਕਾਂ ਨੂੰ ਉਮੀਦ ਹੈ, ਪਿੰਡ ਵਾਸੀਆਂ ਨੂੰ, ਘੱਗੇ ਦੇ ਲੋਕਾਂ ਨੂੰ ਵੀ ਜਿਹੜੇ ਨਵੇਂ ਨੌਜਵਾਨ ਮੁੰਡੇ ਖੜੇ ਹੋਏ ਹੈ, ਉਹ ਕੁਝ ਘੱਗੇ ਦੇ ਜਿਹੜੇ ਨਗਰ ਪੰਚਾਇਤ ਬਣਨ ਦੇ ਬਾਅਦ ਘੱਗੇ ਜਿਹੜੇ ਅਧੂਰੇ ਕੰਮ ਹੈ, ਪਾਣੀ ਕੀ ਨਿਕਾਸੀ ਹੈ, ਸੀਵਰੇਜ ਹੈ ਔਰ ਛੱਪੜ ਕੀ ਸਮੱਸਿਆ, ਕਈ ਤਰ੍ਹਾਂ ਕੀ ਸਮੱਸਿਆਏਂ ਜਿਹੜੇ ਪਿੰਡ ਵਾਸੀ ਦੱਸ ਰਹੇ ਹੈ, ਉਹ ਪੂਰੀਆਂ ਹੋਣ ਕੀ ਉਮੀਦ ਰੱਖਦੇ ਹੈ। ਹੁਣ ਆਉਣ ਵਾਲਾ ਸਮਾਂ ਦੱਸੇਗਾ ਇੱਕੀ ਦਸੰਬਰ ਨੂੰ ਕਿਹਨਾਂ ਉਮੀਦਵਾਰਾਂ ਨੂੰ ਲੋਕ ਜਿਤਾ ਕੇ ਨਗਰ ਪੰਚਾਇਤ ਘੱਗਾ ਦਾ ਮੈਂਬਰ ਬਣਾਉਂਦੇ ਹੈ, ਉਸਕੇ ਬਾਅਦ ਪ੍ਰਧਾਨ ਦੀ ਚੋਣ ਹੋਣੀ ਹੈ, ਉਸਕੇ ਬਾਅਦ ਉਹ ਵਿਕਾਸ ਕਾਰਜ ਹੋਣੇ ਹੈ। ਇਹ ਆਉਣ ਵਾਲਾ ਸਮਾਂ ਦੱਸੇਗਾ।
ਮੇਰਾ ਨਾਮ ਹਰਪ੍ਰੀਤ ਕੌਰ ਹੈ।
ਹਾਂ
ਮੈਂ ਗਿਆਰਾਂ ਨੰਬਰ ਵਾਰਡ ਤੋਂ ਕੈਂਡੀਡੇਟ ਖੜੀ ਹੋਈ ਹਾਂ ਤੇ ਮੇਰੇ ਮੁੱਦੇ ਮੇਰੇ ਫਸਟ ਆਫ ਆਲ ਮੁੱਦਾ ਇਹ ਹੈ ਕਿ ਜੋ ਸਾਡਾ ਮਤਲਬ ਏਰੀਆ ਹੈ, ਗਿਆਰਾਂ ਨੰਬਰ ਵਾਰਡ ਹੈ, ਉਹ ਲਾਲ ਲਕੀਰ ਤੋਂ ਬਾਹਰ ਹੈ, ਤੇ ਉਹਨੂੰ ਲਾਲ ਲਕੀਰ 'ਚ ਲੈ ਕੇ ਆਵਾਂਗੇ ਅਸੀਂ।
ਹਾਂ, ਤਾਂ ਕੀ ਮੁੱਦੇ ਲੈ ਕੇ ਜਾ ਰਹੇ ਹੋ ਤੁਸੀਂ ਵੋਟਰਾਂ ਕੋਲ?
ਤੇ ਦੂਜਾ ਜੋ ਪਾਣੀ ਦੀ ਸਮੱਸਿਆਵਾਂ ਬਹੁਤ ਜ਼ਿਆਦਾ ਨੇ ਇੱਥੇ, ਉਹਦਾ ਹੱਲ ਵੀ ਕਰਨਾ ਹੈ। ਤੇ ਜੋ ਸੀਵਰੇਜਾਂ ਦੀ ਪ੍ਰੋਬਲਮ ਆ ਰਹੀ ਹੈ, ਨਾਲੀਆਂ ਗਲੀਆਂ ਦੀਆਂ ਉਹ ਦਿੱਕਤ ਆ ਰਹੀਆਂ ਨੇ, ਲੋਕਾਂ ਦੇ ਪੈਨਸ਼ਨਾਂ ਦੀ ਦਿੱਕਤ ਆ ਰਹੀ ਹੈ ਜੋ ਨਹੀਂ ਲੱਗੇ ਕਾਰਡ, ਤੇ ਆਟਾ ਦਾਲ ਸਕੀਮ ਜੋ ਲੋਕ ਵੰਚਿਤ ਨੇ ਆ ਚੀਜ਼ਾਂ ਤੋਂ, ਉਹ ਚੀਜ਼ਾਂ ਅਸੀਂ ਲੈ ਕੇ ਆਵਾਂਗੇ ਲੋਕਾਂ ਲਈ।
ਖੜੇ ਹੋ?
ਹਾਂਜੀ, ਅਸੀਂ ਪਾਰਟੀ ਵੱਲੋਂ ਖੜ ਰਹੇ ਹਾਂ, ਕਾਂਗਰਸ ਪਾਰਟੀ ਵੱਲੋਂ, ਤੇ ਸਾਨੂੰ ਭਰਵਾਂ ਹੁੰਗਾਰਾ ਮਤਲਬ ਮਿਲ ਰਿਹਾ ਹੈ ਭਾਈਚਾਰੇ ਦਾ।
ਹੂੰ ਕਿੰਨੇ ਕੁ ਵੋਟਰ ਨੇ ਤੁਹਾਡੇ ਵਾਰਡ ਦੇ ਵਿੱਚ?
ਸਾਡੀ ਪੋਲਿੰਗ ਪੰਜ ਸੌ ਵੋਟ ਹੈਗੀ ਹੈ ਸਾਡੀ, ਸਾਢੇ ਪੰਜ ਸੌ ਵੋਟ ਪੋਲਿੰਗ।
ਤਿਆਰੀ ਹੈ ਪੂਰੀ?
ਪੂਰੀ ਤਿਆਰੀ ਹੈ। ਬਾਕੀ ਮੇਰੇ ਪਹਿਲਾਂ ਤੁਹਾਨੂੰ ਪਤਾ ਜਿਵੇਂ ਪਤ- ਆਪਾਂ ਰਹਿ ਚੁੱਕੇ ਹਾਂ ਪੱਤਰਕਾਰ ਭਾਈਚਾਰੇ 'ਚ, ਲੋਕਾਂ ਨੇ ਮੈਨੂੰ ਚੁਣਿਆ ਹੈ, ਤਾਂ ਬਾਕੀ ਦੇਖੋ ਹੁਣ ਕੀ ਹੁੰਦਾ ਹੈ।
ਸਾਹਿਬ, ਨਗਰ ਪੰਚਾਇਤ ਘੱਗੇ ਕੀ ਚੋਣਾਂ ਕੀ ਤਿਆਰੀਆਂ ਕਿਸ ਤਰ੍ਹਾਂ, ਕਿੰਨੇ ਉਮੀਦਵਾਰ ਚੋਣ ਮੈਦਾਨ 'ਚ ਹੈ?
ਆ ਤੁਹਾਨੂੰ ਲੱਗ ਦੇਖ ਕੇ ਪਤਾ ਲੱਗ ਹੀ ਗਿਆ ਹੋਣਾ ਜੀ ਕਿ ਤੇਰਾਂ ਜਿਹੜੇ ਸਾਡੇ ਕੈਂਡੀਡੇਟ ਨੇ ਉਹ ਮੈਦਾਨ ਦੇ ਵਿੱਚ ਨੇ ਔਰ ਸਾਰੇ ਦੇ ਸਾਰੇ ਜਿਹੜੇ ਹੈਗੇ ਨੇ ਪੁਰਾਣੇ ਵਰਕਰ ਨੇ, ਵਲੰਟੀਅਰ ਨੇ ਔਰ ਲੋਕਾਂ ਨੇ ਆਪ ਚੁਣੇ ਨੇ। ਸਰਵੇ ਦੇ ਮੁਤਾਬਕ ਜਿਸ ਕੈਂਡੀਡੇਟ ਦਾ ਨਾਮ ਲਿਆ, ਉਸ ਕੈਂਡੀਡੇਟ ਨੂੰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਟਿਕਟ ਦੇ ਕੇ ਨਵਾਜਿਆ ਔਰ ਹਲਕੇ ਦੇ ਆਪਣੇ ਘੱਗਾ ਦੇ ਤੇਰਾਂ ਦੀਆਂ ਤੇਰਾਂ ਵਾਰਡਾਂ ਜਿਹੜੀਆਂ ਨੇ ਉਹ ਜਿੱਤ ਕੇ ਅਸੀਂ ਮਾਨ ਸਾਹਿਬ ਦੀ ਝੋਲੀ 'ਚ ਪਾਵਾਂਗੇ, ਕਿਉਂਕਿ ਆਮ ਆਦਮੀ ਪਾਰਟੀ ਕੰਮ ਦੀ ਰਾਜਨੀਤੀ ਕਰਦੀ ਹੈ। ਸੋ ਕੰਮ ਦੇ ਨਾਲ ਵੋਟਾਂ ਲਵਾਂਗੇ। ਜੋ ਕੰਮ ਢਾਈ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤੇ ਨੇ ਔਰ ਪਿਛਲੀਆਂ ਸਰਕਾਰਾਂ ਦਾ ਰਿਪੋਰਟ ਕਾਰਡ ਚੈੱਕ ਕਰਾ ਲਓ, ਆਮ ਆਦਮੀ ਪਾਰਟੀ ਦਾ ਰਿਪੋਰਟ ਚੈੱਕ ਕਰਾ ਲਓ, ਤੁਹਾਨੂੰ ਕੱਲੀ ਕੱਲੀ ਵਾਰਡ ਹੈ ਜਿਹੜੀ ਉਹ ਦੱਸੇਗੀ ਕਿ ਆਮ ਆਦਮੀ ਪਾਰਟੀ ਨੇ ਆਹ ਕੁਛ ਕੀਤਾ। ਸੋ ਬੜੇ ਜਜ਼ਬੇ ਦੇ ਨਾਲ ਸਾਡੇ ਕੈਂਡੀਡੇਟ ਨੇ ਜਿਹੜੇ ਉਤਰਨਗੇ ਜੀ ਔਰ ਜਿੱਤ ਹਾਸਲ ਕਰਾਂਗੇ। ਆਓ ਜੀ।
ਜਿੱਤ ਹਾਸਲ ਕਰਾਂਗੇ। ਜੀ, ਇੱਥੇ ਮੈਂ ਜਾ ਕੇ ਆਇਆ, ਛੱਪੜ ਵਗੈਰਾ।
ਕਈ ਤਰ੍ਹਾਂ ਦੀ ਸਮੱਸਿਆ, ਗੰਦੇ ਨਾਲੇ ਕੀ ਸਮੱਸਿਆ ਕੇ ਪਾਣੀ ਕੀ ਹੈ, ਇਹ ਮੁੱਦੇ ਜਿਹੜੇ ਹੈ, ਤੁਸੀਂ ਵਿਧਾਇਕ ਹੋ ਇਸ ਇਲਾਕੇ ਦੇ ਤੇ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੀ ਆਸ ਕਰਨ ਲੋਕ?
ਦੇਖੋ, ਸਮੱਸਿਆ ਇੱਥੇ ਬਹੁਤ ਜ਼ਿਆਦਾ ਸੀਗੀਆਂ ਜਿਹੜੀਆਂ ਮੈਂ ਠੀਕ ਕੀਤੀਆਂ। ਪਹਿਲੀ ਗੱਲ ਤਾਂ ਇੱਥੇ ਕੋਈ ਵਧੀਆ ਹਸਪੀਟਲ ਹੈ ਨਹੀਂ ਸੀਗਾ, ਇੱਥੇ ਮੁਹੱਲਾ ਕਲੀਨਿਕ ਦਿੱਤਾ। ਇੱਥੇ ਸਕੂਲ ਦੇ ਬੜੇ ਮਾੜੇ ਹਾਲਾਤ ਸੀਗੇ, ਸਕੂਲ ਆਫ ਐਮੀਨੈਂਸ ਦਿੱਤਾ। ਇੱਥੇ ਪਿੰਡ ਦੇ ਲਈ ਕੋਈ ਸਾਂਝਾ ਪ੍ਰੋਗਰਾਮ ਖੁਸ਼ੀ ਜਾਂ ਗਮੀ ਦਾ ਕਰਨ ਦੇ ਲਈ ਕਿਸੇ ਕੋਲ ਜਗ੍ਹਾ ਹੈ ਨਹੀਂ ਸੀ, ਚਾਲੀ ਲੱਖ ਰੁਪਏ ਦੀ ਲਾਗਤ ਦੇ ਨਾਲ ਕਮਿਊਨਿਟੀ ਹਾਲ ਦਿੱਤਾ। ਬਹੁਤ ਪੁਰਾਣੇ ਸਮੇਂ ਤੋਂ ਸ਼ਹਿਰ ਘੱਗਾ ਜਿਹੜਾ ਵਸਿਆ ਹੋਇਆ, ਇੱਥੇ ਪਾਰਕ ਨਹੀਂ ਸੀ ਲੋਕਾਂ ਦੇ ਘੁੰਮਣ ਵਾਸਤੇ, ਬੈਠਣ ਵਾਸਤੇ, ਉਹ ਪਾਰਕ ਦਿੱਤਾ। ਸੋ ਜਿਹੜੀਆਂ ਛੋਟੀਆਂ ਮੋਟੀਆਂ ਰਹਿ ਗਈਆਂ ਗੱਲਾਂ, ਇਹ ਆ ਜਿਹੜੇ ਸਾਡੇ ਆਉਣਗੇ ਐਮਸੀ, ਇਹ ਪੂਰੀਆਂ ਕਰਨਗੇ ਜੀ।
ਐਮਐਲਏ ਸਾਹਿਬ, ਬੱਸ ਅੱਡੇ ਕੀ ਮੰਗ ਕਰ ਰਹੇ हैं ਲੋਕ ਵੀ ਘੱਗੇ ਵਾਸਤੇ ਅ, ਬ- ਅੱਡਾ ਹੋਣਾ ਜ਼ਰੂਰੀ ਹੈ ਕਿਉਂਕਿ
ਮੈਂ ਤੁਹਾਨੂੰ ਮੈਂ ਤੁਹਾਨੂੰ ਇਹ ਜਿਹੜੇ ਕੰਮ ਗਿਣਾਏ ਨੇ, ਢਾਈ ਸਾਲਾਂ ਦੇ ਕੰਮ ਨੇ, ਆਮ ਆਦਮੀ ਪਾਰਟੀ ਦੇ ਕੰਮ ਨੇ। ਇਹ ਤਾਂ ਜਿੱਦਣ ਸਾਡੇ ਤੇਰਾਂ ਦੇ ਤੇਰਾਂ ਐਮਸੀ ਬਣਨਗੇ, ਸਾਡਾ ਪ੍ਰਧਾਨ ਬਣੂਗਾ, ਇਹ ਤਾਂ ਦੋ ਤਿੰਨ ਮਹੀਨਿਆਂ ਦੇ ਵਿੱਚ ਪ੍ਰੋਬਲਮ ਹੈ ਜਿਹੜੀ ਸੋਲਵ ਹੋ ਜਾਣੀ ਹੈ।
ਠੀਕ ਹੈ ਸਰ, thank you.
ਮੈਂ ਚੌਧਰੀ ਪਾਲਾ ਰਾਮ ਦੇਦਣਾ ਤੋਂ।
Pala Ram ji, ਜਿਹੜਾ ਘੱਗਾ ਕਸਬਾ ਹੈ, ਘੱਗੇ ਕਸਬੇ ਦੇ ਵਿੱਚ ਕੀ ਮੁਸ਼ਕਿਲ ਆਉਂਦੀ ਹੈ ਬੱਸ ਅੱਡੇ ਤੇ ਲੋਕਾਂ ਨੂੰ?
ਦੇਖੋ, ਮੇਨ ਇਹ ਆ ਵੀ ਇਸ ਅੱਡੇ ਨਾਲ ਛੇ ਸੱਤ ਪਿੰਡ ਜੁੜੇ ਹੋਏ ਨੇ, ਟਾਲਾਂ, ਬਾਹਮਣ ਮਾਜਰਾ, ਬਰਾਸ, ਦੇਦਣਾ, ਕਲਵਾਣੋ।
ਠੀਕ।
ਇੱਥੇ ਬੱਸ ਅੱਡੇ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ ਤੇ ਹਾਂ, ਨਗਰ ਪੰਚਾਇਤ ਨੂੰ ਬੱਸ ਅੱਡਾ ਬਣਾਉਣਾ ਚਾਹੀਦਾ।
ਤੇ ਨਗਰ ਪੰਚਾਇਤ ਨੂੰ ਬੱਸ ਅੱਡਾ ਹੀ ਬਣਾਉਣਾ ਚਾਹੀਦਾ ਹੈ।
ਇੱਕ ਵਾਰਾ ਡੰਗਰਾਂ ਦੀ ਜਿਹੜੀ ਉਹ ਬਹੁਤ ਜ਼ਿਆਦਾ ਪ੍ਰੋਬਲਮ ਹੈ। ਇਹ ਦੋ ਤਿੰਨ ਚੀਜ਼ਾਂ, ਕਿਉਂਕਿ ਲੋਕ ਆਉਂਦੇ ਨੇ ਪਿੰਡਾਂ 'ਚੋਂ ਆ ਕੇ ਬੱਸ ਅੱਡੇ 'ਤੇ ਕੋਈ ਖੜ੍ਹਨ ਨੂੰ ਥਾਂ ਨਹੀਂ, ਬੈਠਣ ਨੂੰ। ਅੱਗੇ ਰੇਹੜੀਆਂ ਲੱਗ ਰਹੀਆਂ ਨੇ, ਇੱਧਰ ਬੱਸ ਖੜ੍ਹ ਗਈ, ਇੱਧਰ ਸਵਾਰੀਆਂ ਭੱਜਦੀਆਂ ਨੇ, ਇੱਧਰ ਬੱਸ ਖੜ੍ਹ ਗਈ, ਇੱਧਰ ਸਵਾਰੀਆਂ ਭੱਜਦੀਆਂ ਨੇ। ਮੇਰੀ ਬੇਨਤੀ ਹੈ ਮੇਰੀ ਬੇਨਤੀ ਹੈ ਆਉਣ ਵਾਲੀ ਕਮੇਟੀ ਵੀ ਬਣੇ ਔਰ ਪੰਜਾਬ ਸਰਕਾਰ ਨੂੰ, ਐਮ ਐਲ ਏ ਸਾਹਿਬ ਨੂੰ ਵੀ ਸਾਡਾ ਕਿਤੇ ਨਾ ਕਿਤੇ ਵਧੀਆ ਕਿਤੇ ਬੱਸ ਸਟੈਂਡ ਦਾ, ਇੱਕ ਇੱਥੇ ਡਿਸਪੈਂਸਰੀ ਆ ਛੋਟੀ, ਜੇ ਵਧੀਆ ਹਸਪਤਾਲ ਹੋ ਜੇ ਕੋਈ ਅਤੇ ਦਸ ਬੈੱਡਾਂ ਦਾ ਜਾਂ ਪੰਦਰਾਂ ਵੀਹ ਬੈੱਡਾਂ ਦਾ, ਕਿਉਂਕਿ ਇੱਥੇ ਕਈ ਪਿੰਡ ਜੁੜੇ ਹੋਏ ਨੇ।
ਬੱਸ ਅੱਡਾ ਹੋਣਾ ਚਾਹੀਦਾ ਹੈ।
ਇਹਦੇ ਕਰਕੇ ਅਸੀਂ ਸਰਕਾਰ ਦੇ ਬੜੇ ਧੰਨਵਾਦੀ ਹੋਵਾਂਗੇ। ਅਤੇ ਇਹੋ ਜਿਹੇ ਡਿਵੈਲਪਮੈਂਟ ਦੇ ਕੰਮ ਜੇ ਲੋਕਾਂ ਦੇ ਕੰਮ ਨੇ, ਇਹ ਇਕੱਲੇ ਘੱਗੇ ਦੇ ਕੰਮ ਨਹੀਂ, ਇਹ ਛੇ ਸੱਤ ਪਿੰਡ ਜੁੜੇ ਹੋਏ ਨੇ ਇਹਦੇ ਨਾਲ ਵੀ। ਇਹ ਕੰਮਾਂ 'ਤੇ ਜੇ ਬੱਸ ਅੱਡਾ ਅਤੇ ਇਹ ਬਾਰਾਂ ਡੰਗਰ ਨੇ ਹਸਪਤਾਲ ਦਾ, ਅਤੇ ਇਹਨਾਂ ਦੇ ਧਿਆਨ ਦਿੱਤਾ ਜਾਵੇ ਤਾਂ ਅਸੀਂ ਸਰਕਾਰ ਦੇ ਬੜੇ ਧੰਨਵਾਦੀ ਹੋਵਾਂਗੇ। ਜੈ ਹਿੰਦ।
ਠੀਕ ਹੈ ਜੀ, ਠੀਕ ਹੈ। ਘੱਗਾ ਨਗਰ ਪੰਚਾਇਤ ਦੇ ਲਈ ਵੋਟਾਂ ਇੱਕੀ ਦਸੰਬਰ ਨੂੰ ਪੈਣੀ ਹੈ। ਅਸੀਂ ਗੱਲਬਾਤ ਕਰਦੇ ਹਾਂ ਘੱਗਾ ਦੇ ਜਿਹੜੇ ਨਿਵਾਸੀ ਹੈ, ਕੀ ਮੁੱਦੇ ਹੈ, ਕੀ ਸਮੱਸਿਆਵਾਂ ਹੈ ਘੱਗੇ ਦੀ ਮੇਨ, ਜਿਹੜੀ ਨਵੀਂ ਨਗਰ ਪੰਚਾਇਤ ਚੁਣੀ ਜਾਵੇਗੀ ਉਹ ਕਿਸ ਤਰ੍ਹਾਂ ਕੀ ਉਹਨਾਂ ਤੋਂ ਉਮੀਦ ਕਰਦੇ ਹੈ ਲੋਕ, ਗੱਲਬਾਤ ਕਰਦੇ ਹੈ।
ਮੈਂ ਡਾਕਟਰ ਬਹਾਦਰ ਸਿੰਘ ਘੱਗਾ।
ਘੱਗੇ ਦੀ ਮੁੱਖ ਸਮੱਸਿਆਵਾਂ ਕੀ ਹੈ ਡਾਕਟਰ
ਮੁੱਖ ਸਮੱਸਿਆਵਾਂ ਸਭ ਤੋਂ ਵੱਡਾ ਹੈਗਾ ਜਿਹੜਾ ਮੁੱਦਾ ਸਾਡਾ ਇੱਥੇ ਸੀਵਰੇਜ ਦਾ ਮੁੱਦਾ, ਬਹੁਤ ਬੁਰਾ ਹਾਲ ਹੈ। ਆਹ ਗੰਦਾ ਨਾਲਾ ਗਾ ਪੂਰਾ ਭਰ ਜਾਂਦਾ ਬਰਸਾਤਾਂ ਦੇ ਸਮੇਂ ਦੇ ਵਿੱਚ।
ਹੂੰ
ਉਦੋਂ ਜਿਹੜਾ ਗੰਦਾ ਪਾਣੀ ਹੈਗਾ ਲੋਕਾਂ ਦੇ ਘਰਾਂ 'ਚ ਵੜਦਾ, ਬੁਰਾ ਹਾਲ ਹੋ ਜਾਂਦਾ ਬਿਮਾਰੀਆਂ ਨਾਲ। ਔਰ ਦੂਸਰਾ ਜਿਹੜਾ ਮੁੱਦਾ ਹੈਗਾ ਉਹ ਹੈਗਾ ਨਸ਼ੇ ਦਾ। ਘੱਗੇ ਦੇ ਵਿੱਚ ਬਹੁਤ ਜ਼ਿਆਦਾ ਨਸ਼ਾ ਹੈ, ਬਹੁਤ ਬੱਚੇ ਨੇ ਜਿਹੜੇ ਉਹ ਟੀਕੇ ਲਾ ਲਾ ਕੇ ਮਰ ਰਹੇ ਆ, ਸਮੈਕ ਪੀ ਪੀ ਮਰ ਰਹੇ ਆ। ਸਰਕਾਰ ਦਾ ਇੱਧਰ ਕੋਈ ਧਿਆਨ ਨਹੀਂ ਹੈ। ਔਰ ਤੀਸਰਾ ਮੁੱਦਾ ਹੈ ਜਿਹੜਾ ਉਹ ਹੈ ਬੇਰੁਜ਼ਗਾਰੀ ਦਾ। ਬੱਚੇ ਬੇਰੁਜ਼ਗਾਰ ਹੈ, ਸਰਕਾਰ ਕੋਈ ਉਹਨਾਂ ਵੱਲ ਪਹਿਲ ਨਹੀਂ ਕਰ ਰਹੀ ਹੈਗੀ।
ਨਹੀਂ, ਕੀ ਕੰਮ ਸ- ਸਾਰੇ ਘੱਗੇ 'ਚ ਕੀ ਕੰਮ ਮੇਨ ਹੈ ਜਿਹੜੇ ਹੋਣੇ ਚਾਹੀਦੇ ਸਭ ਤੋਂ ਪਹਿਲੇ ਆਧਾਰ ਤੇ?
ਬਹੁਤ ਵੱਡੇ
ਪਿਛਲਿਆਂ ਨੇ ਕੀ ਕੀਤਾ ਕਿ ਨਹੀਂ ਕੀਤਾ?
ਸ਼੍ਰੋਮਣੀ ਅਕਾਲੀ ਦਲ ਦੀ ਜਦੋਂ ਸਰਕਾਰ ਬਣੀ ਸੀ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਬਹੁਤ ਵੱਡੀ ਡਿਵੈਲਪਮੈਂਟ ਹੋਈ ਸੀ ਔਰ ਬਹੁਤ ਵੱਡੇ ਕਾਰਜ ਹੋਏ ਸੀ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਦੇ ਵਿੱਚ। ਪਰ ਜਦੋਂ ਦੀ ਇਹ ਸਰਕਾਰ ਬਣੀ ਹੈ, ਝਾੜੂ ਵਾਲੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਉਸ ਟਾਈਮ ਦੇ ਸਾਰੇ ਕੰਮ ਸੀ ਡਿਵੈਲਪਮੈਂਟ ਦੇ ਜਿਹੜੇ ਉਹ ਬੰਦ ਪਏ ਆ। ਇੱਕ ਵੀ ਕੰਮ ਘੱਗੇ ਦੇ ਵਿੱਚ ਅੱਜ ਤੱਕ ਨਹੀਂ ਹੋਇਆ।
ਅਕਾਲੀ ਦਲ ਭਾਗ ਲੈ ਰਿਹਾ ਵੋਟਾਂ 'ਚ? ਨਹੀਂ?
ਬਿਲਕੁਲ ਜੀ, ਬਿਲਕੁਲ ਲੈ ਰਿਹਾ, ਬਿਲਕੁਲ ਲੈ ਰਿਹਾ ਸੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਲਵਾਂਗੇ ਜੀ।
ਲੈ ਰਹੇ ਉਮੀਦਵਾਰ ਸਾਰੇ ਤੇਰਾਂ ਬਾਰਾਂ 'ਚ ਉਮੀਦਵਾਰ ਖੜੇ। ਤੇ ਕੀ ਲੈ ਕੇ ਜਾ ਰਹੇ ਲੋਕਾਂ ਦੇ ਵਿੱਚ ਤੁਸੀਂ, ਕੀ ਮੁੱਦਾ ਲੈ ਕੇ ਜਾ ਰਹੇ ਵੋਟਰਾਂ ਕੋਲ?
ਜੋ ਅਸੀਂ ਪਹਿਲਾਂ ਆਪਣੀ ਸਰਕਾਰ ਦੇ ਹੁੰਦੇ ਕੰਮ ਕੀਤੇ ਆ ਉਹ ਅਸੀਂ ਲੈ ਕੇ ਜਾਵਾਂਗੇ। ਜੋ ਨਸ਼ਿਆਂ ਦਾ ਮੁੱਦਾ ਹੈ ਜਿਹੜਾ ਇਹ ਕਹਿੰਦੇ ਸੀ ਅਸੀਂ ਜੀ ਚੌਵੀ ਘੰਟਿਆਂ 'ਚ ਖਤਮ ਕਰ ਦਿਆਂਗੇ ਜੀ, ਇਹ ਕਰ ਦਿਆਂਗੇ, ਉਹ ਕਰ ਦਿਆਂਗੇ ਜੀ, ਤੇ ਐਲੀਗੇਸ਼ਨ ਲਾਉਂਦੇ ਸੀ ਸਰਕਾਰ ਨੇ, ਅਕਾਲੀ ਦਲ ਨੇ ਫਲਾਨਾ ਜੀ।
ਤੁਹਾਡੇ ਛੱਪੜ ਹੈ ਸਭ ਤੋਂ ਬੜੀ ਸ- ਦੇਖ ਕੇ ਆਇਆ ਨਗਰ ਪੰਚਾਇਤ ਦੇ ਨਾਲ ਹੀ, ਉਹ ਸਭ ਦੇ- ਇਹ ਇਸੇ ਸਮਝ ਲਓ ਘੱਗੇ ਵਾਸਤੇ ਉਹ ਹੈ।
ਬਿਲਕੁਲ ਜੀ, ਬੜੀਆਂ ਗਰਾਂਟਾਂ ਆਉਂਦੀਆਂ ਰਹੀਆਂ ਨੇਗੀਆਂ, ਅਕਾਲੀ ਦਲ ਦੇ ਸਮੇਂ ਗਰਾਂਟਾਂ ਆਉਂਦੀਆਂ ਰਹੀਆਂ ਨੇਗੀਆਂ, ਉਸ ਤੋਂ ਬਾਅਦ ਛੱਪੜ ਦਾ ਕੋਈ ਕਾਰਵਾਈ ਨਹੀਂ ਹੋਈ, ਉੱਥੇ ਦੀ ਉੱਥੇ ਖੜਾ ਜੀ।
ਸਫਾਈ ਵਗੈਰਾ,
ਬਿਲਕੁਲ ਸਫਾਈ ਦਾ ਬੁਰਾ ਹਾਲ ਹੈ ਜੀ।
ਪੀਣ ਵਾਲਾ ਪਾਣੀ ਮਿਲਦਾ ਲੋਕਾਂ ਨੂੰ?
ਪੀਣ ਵਾਲਾ ਪਾਣੀ ਜੀ ਤੁਸੀਂ ਅੱਜ ਇੱਥੇ ਟੈਸਟ ਕਰਾ ਕੇ ਦੇਖ ਲਓ, ਪੀਣ ਵਾਲਾ ਪਾਣੀ ਆ ਜਿਹੜਾ ਸੱਤਰ ਪਰਸੈਂਟ ਲੋਕਾਂ ਨੂੰ ਘੱਟ ਤੋਂ ਘੱਟ ਹੈਪੇਟਾਈਟਸ ਆ ਜਾਏਗਾ।
ਕਿਸ ਤਰ੍ਹਾਂ ਦੇ ਉਮੀਦਵਾਰ ਹੋਣੇ ਚਾਹੀਦੇ ਫਿਰ ਇਸ ਵਾਰ?
ਇਮਾਨਦਾਰ, ਨਸ਼ੇ ਦੇ ਮੁੱਦੇ ਨੂੰ ਲੈ ਕੇ, ਰੋਜ਼ਗਾਰ ਲਈ, ਡਿਵੈਲਪਮੈਂਟ ਦੇ ਕੰਮਾਂ ਲਈ ਇਮਾਨਦਾਰ ਸੱਚੀ ਸੋਚ ਵਾਲੇ ਹੋਣੇ ਚਾਹੀਦੇ।
ਨਗਰ ਪੰਚਾਇਤ ਘੱਗਾ ਦੇ ਉਹ ਉਮੀਦਵਾਰ ਹੋਣੇ ਚਾਹੀਦੇ ਇਮਾਨਦਾਰ ਹੋਣ ਔਰ ਘੱਗੇ ਦੇ ਜਿਹੜੇ ਵਿਕਾਸ ਦੇ ਲਈ ਜਿਹੜੇ ਅਧੂਰੇ ਕੰਮ ਹੈ ਘੱਗੇ ਦੇ ਵਿੱਚ, ਉਹ ਕੰਮ ਪਹਿਲ ਦੇ ਆਧਾਰ ਤੇ ਕਰਨ, ਉਹ ਉਮੀਦਵਾਰ ਹੋਣੇ ਚਾਹੀਦੇ ਹੈ। ਅਕਾਲੀ ਦਲ, ਕਾਂਗਰਸ ਅਤੇ ਆਪ ਪਾਰਟੀ ਦੇ ਉਮੀਦਵਾਰ ਆਪਣੇ ਚੋਣ ਮੈਦਾਨ 'ਚ ਉਤਰੇ ਹੈ ਔਰ ਉਹਨਾਂ ਵੱਲੋਂ ਇੱਕੀ ਦਸੰਬਰ ਨੂੰ ਵੋਟਰਾਂ ਵੱਲੋਂ ਕਿਹਨਾਂ ਨੂੰ ਜਿਤਾ ਕੇ ਨਗਰ ਪੰਚਾਇਤ ਘੱਗਾ 'ਚ ਭੇਜਿਆ ਜਾਂਦਾ ਹੈ, ਇਹ ਸਮਾਂ ਦੱਸੇਗਾ, ਇੱਕੀ ਤਾਰੀਖ ਨੂੰ ਪਤਾ ਲੱਗਣਾ ਹੈ। ਲੇਕਿਨ ਲੋਕਾਂ ਦੀ ਜਿਹੜੀ ਮੁੱਖ ਸਮੱਸਿਆਵਾਂ ਹੈ, ਸੀਵਰੇਜ ਹੈ, ਪੀਣ ਵਾਲੇ ਪਾਣੀ ਦੀ ਸਮੱਸਿਆ ਹੈ, ਗੰਦਗੀ ਹੈ, ਨਾਲਾ ਦੇਖਿਆ ਪਿੰਡ ਕਸਬਾ ਘੱਗੇ ਦੇ ਵਿੱਚ ਜਿਹੜਾ ਗੰਦਾ ਨਾਲਾ ਹੈ, ਉਹ ਗੰਦਾ ਨਾਲਾ ਲੋਕਾਂ ਦੇ ਲਈ ਇੱਕ ਮੁਸੀਬਤ ਬਣਿਆ ਹੋਇਆ ਹੈ। ਇਹ ਕਈ ਗੰਭੀਰ ਮੁੱਦੇ ਹੈ ਜਿਨ੍ਹਾਂ ਨੂੰ ਲੈ ਕੇ ਇਸ ਵਾਰ ਆਪਣੇ ਉਮੀਦਵਾਰਾਂ ਨੂੰ ਵੋਟਰ ਵੋਟ ਪਾਣਗੇ। ਕੈਮਰਾਮੈਨ ਵਿੱਕੀ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.